ਹਾਂਜੀ ਮਿੱਤਰੋ, ਮੈਂ ਕਰਦੀ ਵਲੌਗ ਦੀ ਸਟਾਰਟਿੰਗ। ਪੇਪਰ ਪਾ ਗਿਆ, ਆਪਾਂ ਆ ਗਏ ਸੀ ਤੇ ਬੈਠੇ ਸੀ ਇੱਧਰ ਮੁਰਗਿਆਂ ਕੰਨੀ। ਆ ਮਗਰ ਮਿੱਤਰੋ ਜਵਾਕ ਜੇ ਰੌਲਾ ਬਹੁਤ ਪਾਉਂਦੇ ਆ, ਚਲੋ ਛੱਡੋ, ਤੁਸੀਂ ਇਗਨੋਰ ਕਰੋ। ਪਹਿਲਾਂ ਆਪਾਂ ਕਿਹਾ ਚਾਹ ਚੂਹ ਪਿਆਈਏ। ਮਿੱਤਰੋ, ਇੱਕ ਕਬੂਤਰ ਫਿਰ ਰਿਹਾ ਨਵਾਂ ਤੇ ਦੇਖਦੇ ਹੁਣ ਕਿਹੜਾ ਕਬੂਤਰ ਉੱਤਰ ਖੋਲ ਕੇ ਲਾ ਹੁੰਦਾ ਲਾਉਂਦੇ ਆ ਤੇ ਫਿਰ ਤੁਹਾਨੂੰ ਕਰੋ ਚੈੱਕ। ਚਲੋ ਕਿਹੜਾ ਪੀਏ ਆਪਾਂ ਚਾਹ ਚੂ। ਹਾਂਜੀ ਮਿੱਤਰੋ, ਚਾਹ ਚੂ ਆਪਾਂ ਪੀ ਆਂਦੇ ਸੀ। ਕਿਹੜਾ ਇੱਧਰ ਬੈਠੇ ਸੀ ਆਪਾਂ ਮੁਰਗਿਆਂ ਵੱਲ। ਮੀਂਹ ਬਾਬੇ ਉਹ ਆ ਗਿਆ ਸੀ ਤੇ ਹੁਣ ਥੋੜਾ ਮੀਂਹ ਘਟਿਆ। ਹੱਲੇ ਵੀ ਮੱਠਾ ਮੱਠਾ ਪਰ ਕਣੀ ਕਣੀ ਡਿੱਗੀ ਜਾਂਦੀ ਹੈ ਕਣੀ ਤੇ ਕਣੀ। ਕਬੂਤਰ ਬਾਬੇ ਜਿਹੜਾ ਨਵਾਂ ਆਇਆ ਸੀ ਉਹ ਨਿਕਲ ਗਿਆ। ਮਿੱਤਰੋ, ਮੁਰਗਿਆਂ ਦੀ ਸਫਾਈ ਕੀਤੀ ਸੀ, ਕਰੋ ਚੈੱਕ। ਤੇ ਆਪਾਂ ਹੁਣ ਮੁਰਗਿਆਂ ਨੂੰ ਛੱਡਦੇ, ਕਬੂਤਰਾਂ ਦਾ ਕਿਹੜਾ ਵਿੱਚ ਹੀ ਪਾਵਾਂਗੇ ਅੱਜ। ਤੇ ਪਹਿਲਾਂ ਮਿੱਤਰੋ ਆਪਾਂ ਘਰ ਰੋਟੀ ਚੱਕ ਲਈਏ ਤੇ ਰੋਟੀ ਲਿਆ ਕੇ ਤੁਹਾਨੂੰ ਮਿਲਦੇ ਆ। ਹਾਂਜੀ ਮਿੱਤਰੋ, ਤੁਰੇ ਜਾਂਦੇ ਸੀ ਆਪਾਂ ਕਿਹੜਾ ਘਰ ਨੂੰ, ਰੋਟੀਆਂ ਨਾਲ ਥੋੜੀ ਬਹੁਤੀ ਸਮਾਨ ਕੁਛ ਛਿਲਕਾ ਸੁਲਕਾ ਦਾ। ਤੁਰੇ ਜਾਂਦੇ ਆਪਾਂ ਆਪਣੇ ਮੁਰਗਾ ਵੱਲ ਤੇ ਆਪਾਂ ਬਸ ਪਹੁੰਚਣ ਵਾਲੇ ਆ। ਤੇ ਚੈੱਕ ਕਰੋ, ਮੋਟਾ ਭਾਈ ਆਪਣੇ ਪਾ ਰਿਹਾ ਕਬੂਤਰਾਂ ਨੂੰ ਦਾਣਾ। ਹੈਲੋ ਕਰ ਦੋ ਮੜੀ। ਹਾਂਜੀ ਮਿੱਤਰੋ, ਰੋਟੀ ਰੋਟੀ ਆਪਾਂ ਕਿਹੜਾ ਘਰੋਂ ਲੈ ਆਂਦੀ ਅਸੀਂ, ਨਾਲ ਥੋੜੇ ਬਹੁਤੇ ਛਿਲਕਾ ਸਬਜ਼ੀ ਦੀਆਂ। ਚੋਬਰ ਨੂੰ ਆਪਾਂ ਖੋਲ ਕੇ ਸੀ ਪਹਿਲਾਂ, ਕੱਲ੍ਹ ਇਹਦੀ ਕਰਾਈ ਤਪਾਈ, ਤੁਹਾਨੂੰ ਦੱਸਿਆ ਸ਼ਾਰਟਸ ਵਿੱਚ। ਚੈੱਕ ਕਰੋ ਮਿੱਤਰੋ, ਸਿਰ ਦਾ ਹਾਲ ਇਹਦੇ ਕੀ ਹੋਇਆ। ਕੱਲ੍ਹ ਇਹਦੀ ਆਪਾਂ ਕਰਾਈ ਤਪਾਈ ਤੇ ਛਿਲਕਾ ਦੀ ਲਿਆਂਦੀ ਸੀ, ਨਾਲ ਰੋਟੀਆਂ ਲਿਆਂਦੀਆਂ ਸੀ। ਤੇ ਹੁਣ ਖੋਲਦੇ ਆਪਾਂ ਇੱਧਰਲੇ ਮੁਰਗੇ ਵੀ। ਚੋਬਰ ਨੂੰ ਪਹਿਲਾਂ ਆਪਾਂ ਬੰਦ ਕਰਦੇ ਆ ਤੇ ਫੇਰ ਖੋਲਦੇ ਉੱਧਰ, ਨਹੀਂ ਤਾਂ ਮਿੱਤਰੋ ਚੋਬਰ ਆਪਣਾ ਤੇ ਉਹ ਆਪਣਾ ਦੂਜਾ ਛੋਟਾ ਮੁਰਗਾ ਲੜ ਪੈਂਦੇ ਆ ਆਪਸ 'ਚ। ਪਹਿਲਾਂ ਇਹਨੂੰ ਬੰਦ ਕਰ ਦਈਏ, ਫਿਰ ਤੁਹਾਨੂੰ ਦਿਖਾ ਰਹੇ ਆ। ਇਹਨਾਂ ਨੂੰ ਰੱਖਦੇ ਆ ਇੱਥੇ। ਆਇਆ ਵੀ ਚੋਬਰਾ। ਲੋ ਵੀ ਮਿੱਤਰੋ, ਚੋਬਰ ਨੂੰ ਲਿਆ ਆਪਾਂ ਚੱਕ ਤੇ ਖੋਲਦੇ ਆ ਖੁੱਡਾ। ਲੋ ਵੀ ਮਿੱਤਰੋ, ਕਰਤਾ ਇਹਨੂੰ ਬੰਦ, ਕਰੋ ਚੈੱਕ। ਚੱਕ ਰਿਹਾ ਜਿੰਦੇ ਚਾਬੀਆਂ। ਮਿੱਤਰੋ, ਮੀਂਹ ਫੇਰ ਸਟਾਰਟ ਹੋ ਗਿਆ। ਲਾ ਦਈਏ ਮਿੱਤਰੋ ਚਾਬੀ ਜਿੰਦੇ ਨੂੰ। ਮਿੱਤਰੋ, ਮੁਰਗੇ ਵੀ ਸਵੇਰ ਦੇ ਭੁੱਖੇ ਸੀ ਵਿਚਾਰੇ, ਸੈੱਟ ਨਹੀਂ ਹੋਏ।
ਤਾਲੇ ਰੱਖਦੇ ਇੱਥੇ। ਹਾਂਜੀ ਮਿੱਤਰੋ, ਕਰਦੇ ਆ ਪਲੇਟਾਂ ਨੂੰ ਸਾਈਡ ਆਪਾਂ। ਇੱਟਾਂ ਕਰਤੀਆਂ ਮਿੱਤਰੋ ਸਾਈਡ ਤੇ, ਖੋਲ੍ਹਤਾ ਖੁੱਡਾ। ਆਇਓ ਪੁੱਤ ਆਇਓ, ਆ ਆ ਆ। ਉਹ ਜਾਂਦੇ ਮਿੱਤਰੋ ਭੱਜੇ ਆਪਣੇ ਚੋਬਰ ਮੁਰਗੀਆਂ। ਕਰੋ ਚੈੱਕ ਮਿੱਤਰੋ, ਖੁੱਡਾ ਸਾਫ਼ ਵੀ ਕੀਤਾ ਸੀ ਆਪਾਂ ਪਰਸੋਂ। ਇਹਨਾਂ ਨੇ ਮਿੱਤਰੋ ਸੁੱਟ ਤੇ ਹੁਣ ਛਿਲਕਾ। ਕਰੋ ਚੈੱਕ ਮਿੱਤਰੋ। ਆਹ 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 ਆਹ। ਮਿੱਤਰੋ, ਲੱਗ ਪਏ ਸਾਰੇ ਖਾਣ ਛਿਲਕਾ, ਵਿੱਚ ਥੋੜ੍ਹੀ ਬਹੁਤੀ ਸਬਜ਼ੀ। ਆ ਗਏ ਆਪਣੇ ਮੋਟਾ ਭਾਜੀ, ਮਗਰ ਆਪਣੇ ਅਜਮੇਰ ਭਾਜੀ।
हाय गाइस, कैसे हो?
ਆ ਗਏ ਆਪਣੇ ਅਜਮੇਰ ਭਾਜੀ।
हाँ जी, हाँ जी।
ਕੇਰਾਂ ਚੈੱਕ ਕਰੋ ਮਿੱਤਰੋ, ਆਪਾਂ ਕੀਤੀ ਸਫਾਈ ਨਹੀਂ, 2 ਮਿੰਟ ਨਹੀਂ ਲਾਏ, ਸਾਰਾ ਕੁਛ ਖਿਲਾਰਤਾ ਫੇਰ ਉੱਦੀ। ਝਾੜੂ ਮਾਰਨਾ ਪੈਣਾ ਹੁਣ ਆਪਾਂ ਨੂੰ ਫੇਰ। ਪਾਉਂਦੇ ਆ ਰੋਟੀਆਂ ਤੇ ਫੇਰ ਆਪਾਂ ਰੋਟੀਆਂ ਰੋਟੀ ਚੂਰ ਲਈਏ। ਹਾਂਜੀ ਮੇਰੇ ਵੀਰੋ, ਮੁਰਗੀਆਂ ਜਾਂਦੀਆਂ ਸੀ ਖੇਲੀ, ਇੱਕ ਫਿਰਦੀ ਆ ਆਪਣੇ ਕੋਲੇ ਰੋਟੀਆਂ ਦੇਖ ਕੇ, ਰੋਟੀਆਂ ਪਾ ਲਈ ਚੂਰ। ਆਹ ਫਿਰਦਾ ਆਪਣਾ ਮੁਰਗਾ, ਦੋਗਲਾ ਮੁਰਗਾ, ਬਾਕੀ ਖੇਡ ਰਿਹਾ ਮਿੱਟੀ 'ਚ। ਮਿੱਤਰੋ ਦੇਖੋ, ਇੰਨੀ ਮੀਂਹ ਨਾਲ ਠੰਡ ਹੋ ਗਈ ਤਾਂ ਵੀ ਗਰਮੀ ਮੰਨਦੀ ਆ। ਇਹਨਾਂ ਨੂੰ ਪਾਉਂਦੇ ਹੁਣ ਰੋਟੀ। ਦੇਖੋ ਮਿੱਤਰੋ, ਕਿੱਥੇ ਕਿੱਥੇ ਆਈ ਜਾਂਦੀ ਕੋਲੇ ਕੋਲੇ। ਇੱਕ ਮਿੰਟ ਰੁਕੋ ਮਿੱਤਰੋ। ਆਹ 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 ਆਹ। ਲਓ ਵੀ ਮਿੱਤਰੋ, ਪਾਤੀ ਨਾ ਰੋਟੀ ਸਾਰੀ। ਛਕੋ। ਹਾਂਜੀ ਮੇਰੇ ਵੀਰੋ, ਪਾਣੀ ਲਿਆਂਦਾ ਆਪਾਂ ਅੰਦਰੋਂ ਦੂਜੇ ਘਰੋਂ। ਕਰੋ ਚੈੱਕ, ਇਹਨਾਂ ਰੱਖਦੇ ਪਾਣੀ। ਆਹ ਫਿਰਦੀ ਆਪਣੀ ਪੱਠੀ। ਕੇਰਾਂ ਨਾ ਪਾਣੀ ਪੂਰੀ ਪੀ ਲੈਣ ਦੋ, 15-20 ਮਿੰਟ ਫਿਰ ਲੈਣ ਦੋ ਤੇ ਫੇਰ ਨਾ ਕਰਦੇ ਆ ਖੁੱਡੇ 'ਚ। ਹਾਂਜੀ ਮੇਰੇ ਵੀਰੋ, ਮੁਰਗਿਆਂ ਨੂੰ ਹੋ ਗਿਆ ਵਾਹਵਾ ਚਿਰ, ਲਗਭਗ 2-3 ਘੰਟੇ ਹੋ ਗਏ ਖੁੱਲ੍ਹਿਆਂ ਨੂੰ। ਇਹਨਾਂ ਨੂੰ ਕਰਦੇ ਆ ਹੁਣ ਬੰਦ। ਚੱਕ ਲਿਆ ਆਪਾਂ ਡੰਡਾ ਮਿੱਤਰੋ, ਕਰਦੇ ਆ ਖੁੱਡੇ 'ਚ। ਚਲੋ ਖੁੱਡੇ, ਖੁੱਡੇ, ਖੁੱਡੇ। ਲੋ ਮਿੱਤਰੋ, ਜਾਂਦੇ ਭੱਜੇ ਖੁੱਡੇ 'ਚ, ਖੁੱਡੇ। ਆ ਮੁਰਗੀ ਢੀਠ ਹੀ ਆ ਪੂਰੀ। ਚਲੋ ਚਲੋ। ਆਹ ਮੁਰਗੀ ਦੇਖੋ ਮਿੱਤਰੋ, ਇੱਕ ਕੱਲੀ ਭੱਜ ਗਈ। ਦੇਖਿਓ ਮਿੱਤਰੋ, ਹੁਣ ਜਾਂਦੀ ਸੂੰਕਦੀ ਖੁੱਡੇ 'ਚ। ਚਲੋ ਖੁੱਡੇ, ਚਲੋ। ਤਾੜ ਤੇ ਮਿੱਤਰੋ ਆਪਾਂ ਖੁੱਡੇ 'ਚ। ਕਰੋ ਚੈੱਕ ਮੇਰੇ ਵੀਰੋ, ਕਰਤਾ ਖੁੱਡਾ ਬੰਦ। ਖੋਲ੍ਹਦੇ ਆਪਾਂ ਆਪਣੇ ਕਾਲੇ ਮੁਰਗੇ ਨੂੰ।
ਆਜਾ ਪੁੱਤ ਆਜਾ। ਕਰੋ ਚੈੱਕ ਮਿੱਤਰੋ, ਖੋਲ੍ਹਤਾ ਆਪਾਂ ਆਪਣਾ ਕਾਲਾ ਮੁਰਗਾ। ਇਹਨੂੰ ਖਿਲਾਉਂਦੇ ਆ ਹੁਣ ਰੋਟੀਆਂ। ਹਾਂਜੀ ਮੇਰੇ ਵੀਰੋ, ਜਾਨਵਰ ਸਾਰੇ ਰੱਜ ਕੇ ਉਹ ਕਰਤੇ ਸੀ ਬੰਦ ਤੇ ਆਪਾਂ ਆ ਗਏ ਸੀ ਇੱਧਰ ਆਪਣੇ ਕਬੂਤਰਾਂ ਨੂੰ। ਦਾਣਾ ਪਾਣੀ ਦਾ ਟਾਈਮ ਹੋਇਆ ਸੀ। ਮਤਲਬ ਕਿਵੇਂ ਕਰੀਏ ਯਾਰ, ਬੱਦਲ ਤਾਂ ਹੁਣ ਧੁੱਪ ਤਾਂ ਨਿਕਲ ਆਈ ਏ। ਕਬੂਤਰਾਂ ਨੂੰ ਬਾਹਰ ਕੱਢ ਕੇ ਪਾ ਦਿੰਦੇ ਦਾਣਾ ਪਾਣੀ। ਚਲੋ 1 ਮਿੰਟ ਪਹਿਲਾਂ ਖੁੱਡਾ ਖੋਲੀਏ। ਕੱਢ ਲਿਓ ਚਾਬੀਆਂ। ਖੋਲ੍ਹਤਾ ਮਿੱਤਰੋ ਤਾਲਾ। ਲੋ ਮੇਰੇ ਵੀਰੋ, ਕਰੋ ਚੈੱਕ ਖੁੱਡੇ ਦਾ ਵਿਊ, ਕਰੋ ਚੈੱਕ ਮਿੱਤਰੋ। ਇੱਕ ਨਾ ਆਹ ਬੱਚੇ ਦੀ ਪਹਿਲੀ ਕਰੀਜ਼ ਦੇਖੋ, ਬੱਚਾ 1 ਮਹੀਨੇ ਦਾ ਹੋ ਗਿਆ ਹੈ। ਇਸ ਦੀ ਕਰੀਜ਼ ਦੇਖੋ ਮਿੱਤਰੋ ਪਹਿਲੀ, ਇੱਕ ਮਿੰਟ ਮਿੱਤਰੋ। ਮਿੱਤਰੋ, ਇਸ ਦੀ ਕਰੀਜ਼ ਦੇਖੋ ਕਿੰਨੀ ਖਰਾਬ ਹੈ। ਤੇ ਉਹ ਬੱਚਾ ਮਿੱਤਰੋ 20 ਦਿਨਾਂ ਦਾ ਹਾਲੇ, ਉਹ ਪੂਰੀ ਵਧੀਆ ਗਰੋਥ ਵਿੱਚ ਹੈ। ਇਸ ਦੀ ਕਰੀਜ਼ ਮਿੱਤਰੋ ਬਹੁਤ ਖਰਾਬ ਜਿਹੀ ਨਿਕਲੀ ਹੈ। ਇਹਦਾ ਹੱਲ ਹੈਗਾ ਤਾਂ ਕਮੈਂਟ ਕਰਕੇ ਦੱਸਿਓ। ਤੋ ਚਲੋ ਪਹਿਲਾਂ ਆਪਾਂ ਤਹਿ ਵਾਲੇ ਕਬੂਤਰਾਂ ਨੂੰ ਬਾਹਰ ਕੱਢਦੇ, ਛਤਰੀ ਵਾਲਿਆਂ ਨੂੰ ਅੰਦਰ ਹੀ ਪਾ ਲਾਂਗੇ। ਇੱਕ ਮਿੱਤਰੋ ਆਪਣੀ ਆਹ ਕਬੂਤਰੀ ਤਹਿ ਤੇ ਆ। ਇੱਕ ਮਿੱਤਰੋ ਆਪਣਾ ਨੀਲਾ, ਆਪਣਾ ਮਿੱਤਰੋ ਨੀਲਾ ਕਬੂਤਰ, ਉਹ ਛੱਡਤਾ। ਇੱਕ ਮਿੱਤਰੋ ਆਪਣੀ ਆਹ ਵਾਲੀ ਗੁੜਰੰਗੀ ਕਬੂਤਰੀ, ਇਹ ਵੀ ਤਹਿ ਤੇ ਆ। ਹੋਰ ਮਿੱਤਰੋ, ਇੱਕ ਆਪਣਾ ਕਬੂਤਰ ਆ, ਇਹ ਛਤਰੀ ਤੇ ਵੀ ਆ, ਤਹਿ ਤੇ ਵੀ ਆ, ਇਹਨੂੰ ਵੀ ਪਰ ਬਾਹਰ ਕੱਢ ਦਿੰਦੇ ਆ। ਚੈੱਕ ਕਰੋ ਮਿੱਤਰੋ, ਇਹ ਛੱਡਤਾ ਆਪਾਂ। ਮਿੱਤਰੋ, ਆਹ ਦੋ ਕਬੂਤਰ ਆਪਣੇ ਛਤਰੀ ਵਾਲੇ ਆ ਤੇ ਆਹ ਬੱਚੇ ਤਾਂ ਅੰਦਰ ਹੀ ਰਹਿੰਦੇ ਨੇ। ਤੇ ਆਪਾਂ ਉਹਦੇ ਦਾਣਾ ਪਾਣੀ ਕਰੋ ਚੈੱਕ ਮੇਰੇ ਵੀਰੋ। ਆਹ ਦੋ ਜੋੜੀਆਂ ਛੱਡਤੀਆਂ ਆਪਾਂ ਬਾਹਰ। ਲਓ ਜੀ ਮੇਰੇ ਵੀਰੋ, ਦਾਣਾ ਪਾਣੀ ਆਪਾਂ ਕੱਢ ਲਿਆ ਭਾਂਡਿਆਂ 'ਚ। ਆਹ ਰੱਖਦੇ ਆ ਆਪਾਂ ਕੋਠੇ ਵਾਲੇ ਕਬੂਤਰਾਂ ਨੂੰ। ਆਹ ਆਇਆ, ਆਹ, ਆਹ, ਆਹ। ਮਿੱਤਰ, ਦੋ ਆਹ ਫਿਰਦੇ ਆ, ਦੋ ਤਾਂ ਇੱਧਰ ਫਿਰਦੇ ਆ। ਇਹਨਾਂ ਨੂੰ ਕਰਦੇ ਉੱਧਰ। ਆਹ ਲੱਗ ਪਏ ਖਾਣ ਮਿੱਤਰੋ ਦਾਣੇ, ਕਰੋ ਚੈੱਕ। ਹੁਣ ਰੱਖਦੇ ਆ ਆਪਾਂ ਛਤਰੀ ਵਾਲੇ ਕਬੂਤਰਾਂ ਨੂੰ। ਚੱਕ ਲਈ ਮਿੱਤਰੋ ਟਰੇ। ਆਇਆ, ਆਹ, ਆਹ, ਆਹ। ਆਇਓ, ਆਇਓ, ਆਇਓ। ਲਓ ਜੀ ਮਿੱਤਰੋ, ਆ ਗਿਆ ਵੀ ਦਾਣੇ ਤੇ। ਬੱਚਾ ਚੈੱਕ ਕਰੋ ਮਿੱਤਰੋ, ਬੱਚਾ ਵੀ ਦਾਣੇ ਆਪ ਚੁਗਦਾ। ਚੈੱਕ ਕਰੋ, ਚੈੱਕ ਮਿੱਤਰੋ, ਗੋਲਾ ਬੱਚਾ ਵੀ ਆਪਣਾ ਆ ਗਿਆ ਹੈ। ਕਰੋ ਚੈੱਕ ਮਿੱਤਰੋ।
ਮਿੱਤਰੋ, ਕਬੂਤਰ ਆਪਣੇ ਖਾ ਰਹੇ ਨੇ ਦਾਣਾ, ਛਤਰੀ ਵਾਲੇ ਵੀ ਤੇ ਕੋਠੇ ਵਾਲੇ ਵੀ। ਕਰੋ ਚੈੱਕ। ਜਦ ਤੱਕ ਆਪਾਂ ਰੱਖਦੇ ਇਹਨਾਂ ਨੂੰ ਪਾਣੀ। ਹੋ ਰਿਹਾ ਪਾਣੀ ਮਿੱਤਰੋ। ਮਿੱਤਰੋ, ਧੋ ਲਈਏ ਆਪਾਂ ਇਹਨੂੰ, ਕੁੰਡੇ ਨੂੰ। ਲੋ ਵੀ ਮਿੱਤਰੋ, ਧੋ ਲਿਆ ਆਪਾਂ ਕੁੰਡਾ ਤੇ ਭਰਦੇ ਆ ਪਾਣੀ। ਚੈੱਕ ਕਰੋ ਮਿੱਤਰੋ ਆਪਣੀ ਟੂਟੀ। ਲੋ ਵੀ ਮਿੱਤਰੋ, ਭਰ ਗਿਆ ਪਾਣੀ, ਰੱਖ ਲਿਆ ਇਹਨਾਂ ਕਬੂਤਰਾਂ ਨੂੰ। ਪਹਿਲਾਂ ਬਾਹਰ ਵਾਲੇ ਕਬੂਤਰਾਂ ਨੂੰ ਪਿਲਾ ਦਈਏ, ਖੁੱਡੇ ਵਾਲਿਆਂ ਨੂੰ ਰੱਖ ਦਾਂਗੇ ਅੰਦਰ। ਲੋ ਮਿੱਤਰੋ, ਲੱਗ ਪਏ ਪੀਣ ਪਾਣੀ। ਉੱਤੇ ਰੱਖ ਦਿੰਦੇ ਆ ਪੱਥਰ। ਚਲੋ ਮਿੱਤਰੋ, ਪੀ ਲਓ ਪਾਣੀ। ਕਰੋ ਚੈੱਕ ਮਿੱਤਰੋ, ਆ ਗਏ ਪਾਣੀ ਦੇ। ਹਾਂਜੀ ਮੇਰੇ ਵੀਰੋ, ਛਤਰੀ ਵਾਲੇ ਕਬੂਤਰਾਂ ਨੇ ਰੱਖਤਾ ਆਪਾਂ ਖੁੱਡੇ ਪਾਣੀ। ਤੇ ਹੁਣ ਆਪਾਂ ਦੂਜੇ ਕਬੂਤਰਾਂ ਨੂੰ ਤਾੜਦੇ ਆ ਖੁੱਡੇ 'ਚ। ਆਹ ਫਿਰਦੇ ਜੇ ਮਿੱਟੀ ਖਾਣ ਦੇ। ਇਹਨਾਂ ਨੂੰ ਤਾੜਦੇ ਆ ਖੁੱਡੇ 'ਚ ਹੁਣ। ਚਲੋ, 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 ਚਲੋ। ਚਲੋ, ਚਲੋ। ਲੋ ਵੀ ਮੇਰੇ ਵੀਰੋ, ਹੁਣ ਵਾੜਦੇ ਇਹਨਾਂ ਨੂੰ ਖੁੱਡੇ 'ਚ। ਆ ਖੋਲ੍ਹਤਾ ਖੁੱਡਾ। ਚਲੋ, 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 ਚਲੋ। ਲੋ ਜੀ ਮੇਰੇ ਵੀਰੋ, ਚਲ ਗਏ ਖੁੱਡੇ 'ਚ। ਕਰੋ ਚੈੱਕ। ਮੇਰੇ ਵੀਰੋ, ਇਹ ਸੀਗਾ ਆਪਣਾ ਅੱਜ ਦਾ ਵਲੌਗ। ਜੇ ਵਲੌਗ ਵਧੀਆ ਲੱਗਾ ਤਾਂ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਧੰਨਵਾਦ ਮੇਰੇ ਮਿੱਤਰੋ।